ਗੁਰਜੀ ਦਾ ਕਾਲ ਸਹਾ ਕਰਾਈ ਵਾਹਿਗੁਰਜੀ ਕੀ ਫਤਿਹ ਬਸੰਤ ਹਿੰਡੋਲ ਮਹਲਾ ਤੀਜਾ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਗੁਰ ਕੀ ਬਾਣੀ ਵਿਟਹੋ ਵਾਰਿਆ ਭਾਈ ਗੁਰ ਸ਼ਬਦ ਵਿਟਹੋ ਬਲ ਜਾਈ ਗੁਰਸਾਲਾਹੀ ਸਦ ਆਪਣਾ ਭਾਈ ਇਹ ਆਪਣਾ ਪਾਠ ਹੈ ਪੋਥੀਆਂ 'ਚ ਆਪਣਾ ਛਪਿਆ ਹੋਇਆ ਹੈ ਐੜੇ ਕੰਨਾ ਪ੍ਰਾਤਨ ਸਰੂਪਾਂ 'ਚ ਪਾਠ ਹੈ ਸ਼ੁੱਧ ਗੋਰ ਸਾਲਾਹੀ ਸਦ ਆਪਣਾ ਭਾਈ ਗੋਰ ਚਰਨੀ ਚਿਤ ਲਾਈ ਮੇਰੇ ਮਨ RAM ਨਾਮ ਚਿਤ ਲਾਈ ਮਾਨ ਤਨ ਤੇਰਾ ਹਰਿਆ ਹੋਵੇ ਇੱਕ ਹਰ ਨਾਮਾ ਫਲ ਪਾਏ ਰਹਾਉ ਗੁਰ ਰਾਖੇ ਸੇ ਉੱਭਰੇ ਭਾਈ ਹਰ ਰਸ ਅੰਮ੍ਰਿਤ ਪੀ ਆਏ ਵਿਚਹੁ ਹਉ ਮੈਂ ਦੁਖ ਉੱਠ ਗਿਆ ਭਾਈ ਵਿਚਹੁ ਇੱਥੇ ਜਮਕ ਲਾ ਦਨੀ ਹੈ ਵਿਚਹੁ ਹਉ ਮੈਂ ਨਹੀਂ ਗਾਣਾ ਵਿਚਹੁ ਹਉ ਮੈਂ ਦੁਖ ਉੱਠ ਗਿਆ ਭਾਈ ਇੱਥੇ ਬਿਸਰਾਮ ਸੁਖ ਬੁੱਠਾ ਮਨ ਆਏ ਧੁਰ ਆਪੇ ਜਿਨ੍ਹਾਂ ਨੂੰ ਬਖਸ਼ਿਓ ਨ ਭਾਈ ਸਬਦੇ ਲਇਨ ਮਿਲਾਏ ਤੂ ਉੜ ਤੈ ਨਾ ਕੀ ਅਕੁੱਲੀ ਆ ਪਾਈ ਸਤ ਸੰਗਤ ਮੇਲ ਮਿਲਾਏ ਆਪ ਕਰਾਏ ਕਰੇ ਆਪ ਭਾਈ ਜੇ ਨ ਹਰਿਆ ਕੀਆ ਸਭ ਕੋਏ ਨਾਨਕ ਮਾਨ ਤਾਨ ਸੁਖ ਸਦ ਵਸੈ ਭਾਈ ਸਬਦ ਮਿਲਾਵਾ ਹੋਏ ਰਾਗ ਬਸੰਤ ਮਹੱਲਾ ਚੌਥਾ ਘਰ ਪਹਿਲਾ ਇੱਕ ਤੁਕੇ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਜੋ ਪਸਰੀ ਸੂਰਜ ਕਿਰਨ ਜੋਤ ਜੋ ਪਸਰੀ ਇਥੇ ਵਿਸਰਾਮ ਸੂਰਜ ਕਿਰਨ ਜੋਤ ਤੇ ਓ ਘਾਟ ਘਾਟ ਰਮਈਆ ਓਤ ਪੋਤ ਏਕੋ ਹਰ ਰਵਿਆ ਸਰਾਬ ਥਾਈ ਗੁਰਬ ਸਬਦੀ ਮਿਲਿਆ ਮੇਰੀ ਮਾਇ ਰਹਾਉ ਘਾਟ ਘਾਟ ਅੰਤਰ ਇਕੋ ਹਰ ਦੋਏ ਗੁਰ ਮਿਲਿਆ ਇਕ ਪ੍ਰਗਟ ਹੋਏ ਇਕੋ ਏਕ ਰਹਿਆ ਭਰਪੂਰ ਸਾਖਤ ਨਰ ਲੋਭੀ ਜਾਣਹਿ ਦੂਰ ਹਾਂ ਸਾਖਤ ਨਰ ਲੋਭੀ ਇਥੇ ਵਿਸਰਾਮ ਜਾਣਹਿ ਦੂਰ ਇਕੋ ਏਕ ਵਰਤਾ ਹਰ ਲੋਏ ਨਾਨਕ ਹਰ ਏਕੋ ਕਰੇ ਸੋ ਹੋਏ ਨਾਨਕ ਪਾਤੀ ਵਿਸਰਾਮ ਹੈ ਧਿਆਨ ਨਾ ਲਾਉਣਾ ਹੈ ਵਿਸਰਾਮ ਨਾਨਕ ਹਰ ਏਕੋ ਕਰੇ ਸੋ ਹੋਏ ਕਰੇ ਪਦ ਤਿਠਮ ਕੇ ਹਰ ਏਕੋ ਕਰੇ ਬਸੰਤ ਮਹੱਲਾ ਚੌਥਾ ਰੈਣ ਦਿਨ ਸਦੋਏ ਸੱਦੇ ਪਏ ਜੀ ਰੈਣ ਦਿਨ ਸਦੋਏ ਇਥੇ ਵਿਸਰਾਮ ਸੱਦੇ ਪਏ ਮਨ ਹਾਰ ਸਿਮਰਹੁ ਅੰਤ ਸਦਾ ਰੱਖ ਲਏ ਹਰ ਹਰ ਜੀਤ ਸਦਾ ਮਨ ਮੇਰੇ ਸਭ ਕਿਛ ਸਭ ਆਲਸ ਦੂਖ ਭੰਜ ਪ੍ਰਭ ਪਾਇਆ ਸਭ ਆਲਸ ਦੂਖ ਭੰਜ ਪ੍ਰਭ ਪਾਇਆ ਸਭ ਆਲਸ ਦੂਖ ਭੰਜ ਪ੍ਰਭ ਪਾਇਆ ਗੁਰਮਤਿ ਗਾਵਹੁ ਗੋਣ ਪ੍ਰਭ ਕੀਰੇ ਰਹਾਉ ਮਨਮੁਖ ਫਿਰ ਫਿਰ ਹਉਮੈ ਮੋਇ ਕਾਲ ਦੈਤ ਸੰਘਾਰੇ ਮਨਮੁਖ ਫੇਰ ਫੇਰ ਹਉ ਮੈ ਮੁਏ ਮਨੁਖ ਤੋ ਹਾਂਜੀ ਕਾਲ ਦੈਤ ਸੰਘਾਰੇ ਜਾਮਪੁਰ ਗਏ ਕਾਲ ਦੈਤ ਸੰਘਾਰੇ ਜਾਮਪੁਰ ਗਏ ਗੁਰਮੁਖ ਹਰ ਹਰ ਗੁਰਮੁਖ ਹਰ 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 ਲਿਵ ਲਾਗੇ ਜਨਮ ਮਰਨ ਦਉ ਦੁਖ ਭਾਗੇ ਜਨਮ ਮਰਨ ਇਥੇ ਵਿਸਰਾਮ ਲਾ ਦੋ ਦਉ ਦੁਖ ਭਾਗੇ ਜਨਮ ਮਰਨ ਦੋ ਦੁੱਖ ਭਾਗੇ ਭਗਤ ਜਨਾਂ ਕੋ ਹਰ ਕਿਰਪਾ ਧਾਰੀ ਗੁਰ ਨਾਨਕ ਤੁਠਾ ਮਿਲਿਆ ਬਨਵਾਰੀ ਬਸੰਤ ਹਿੰਡੋਲ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਰਾਮ ਨਾਮ ਰਤਨ ਕੋਠੜੀ ਗੜ ਮੰਦਰ ਏਕ ਲੋਕਾਨੀ ਸਤ ਗੁਰ ਮਿਲਾ ਤਾ ਖੋਜੀ ਐ ਜੋਤੀ ਜੋਤ ਸਮਾਨੀ ਮਿਲ ਜੋਤੀ ਜੋਤ ਸਮਾਨੀ ਮਾਦ ਸਾਧੂ ਜਨ ਦੇਵ ਮਿਲਾਏ ਦੇਖਤ ਦਰਸ ਪਾਪ ਸਭ ਨਾਸਹਿ ਪੁਤ੍ਰ ਪਰਮ ਪਾਦ ਪਾਈ ਰਹਾਉ ਪੰਚ ਚੋਰ ਮਿਲ ਲਾਗੇ ਨਗਰੀਆ ਰਾਮ ਨਾਮ ਧਨ ਹਿਰਿਆ ਪੰਚ ਚੂਰ ਮਿਲ ਲਾਗੇ ਨਗਰੀਆ ਰਾਮ ਨਾਮ ਧਨ ਹਿਰਿਆ ਗੁਰਮਤਿ ਖੋਜ ਪਰੇ ਤਬ ਪਕਰੇ ਗੁਰਮਤਿ ਖੋਜ ਪਰੇ ਤਬ ਪਕਰੇ ਗੁਰਮਤਿ ਖੋਜ ਪਰੇ ਤਬ ਪਕਰੇ ਧਨ ਸਾਬਤ ਰਾਸ ਉਬਰਿਆ ਬਾਖੰਡ ਧਰਮ ਉਪਾਵ ਕਰ ਥਾਕੇ ਇਰੇਦ ਅੰਤਰ ਮਾਇਆ ਮਾਇਆ ਸਾਬਤ ਰਾਸ ਉੱਬਰਿਆ ਇਸ ਤਰ੍ਹਾਂ ਉਚਾਰਨ ਕਰਨਾ ਉਹ ਵਰਿਆ ਨਹੀਂ ਕਹਿਣਾ ਤਨ ਸਾਬਤ ਰਾਸ ਉੱਬਰਿਆ ਤਨ ਸਾਬਤ ਰਾਸ ਉੱਬਰਿਆ ਪਾਖੰਡ ਭਰਮ ਉਪਾਅ ਕਰ ਥਾਕੇ ਇਰੇਦ ਅੰਤਰ ਮਾਇਆ ਮਾਇਆ ਸਾਧੂ ਪੁਰਖ ਪੁਰਖ ਪਤ ਪਾਇਆ ਅਗਿਆਨ ਅੰਧੇਰ ਗਵਾਇਆ ਜਗੰਨਾਥ ਜਗਦੀਸ਼ ਗੁਸਾਈ ਕਰ ਕਿਰਪਾ ਸਾਧ ਮਿਲਾਵੈ ਨਾਨਕ ਸ਼ਾਂਤ ਹੋਵੈ ਮਨ ਅੰਤਰ ਨਿਤ ਹਿਰਦੈ ਹਰ ਗੁਣ ਗਾਵੇ ਬਸੰਤ ਮਹੱਲਾ ਚੌਥਾ ਹਿੰਦੂਲ ਤੂੰ ਮ ਵੱਡ ਪੁਰਖ ਵੱਡ ਅਗੰਗੁਸਾਈ ਹਮ ਕੀਰੇ ਕਿਰਮ ਤੁਮਨ ਛੇ ਤੁਮ ਵੱਡ ਪੁਰਖ ਇਥਿ ਠਮ ਵੱਡ ਅਗਮ ਗੁਸਾਈ ਇਥੇ ਵਿਸਰਾਮ ਹੈ ਹਮ ਕੀਏ ਹਮ ਕੀਰੇ ਕਰਮ ਇਥੇ ਠਮਕ ਤੂਮਨ 6 ਪਾਠ ਇਕੱਠਾ ਹੀ ਹੈ ਯਾਨੀ ਤੂਮਨ ਅਤੀ 6 ਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਲਮਕਾ ਕੇ ਬੋਲਣਾ ਹੈ ਤੁਮ ਨਛੇ ਨਹੀਂ ਕਹਿਣਾ ਤੂਮਨ 6 ਹਰ ਦੀਨ ਦਯਾਲ ਕਰਹੁ ਪ੍ਰਭ ਕਿਰਪਾ ਜੋਰ ਸਤਗੁਰ ਚਰਨ ਹਮ ਬਨ 6 ਗੋਬਿੰਦ ਜੀਓ ਸਤ ਸਤ ਸੰਗਤ ਮੇਲ ਕਰ ਕ੍ਰੇਪਛੇ ਇਹ ਵੀ ਕ੍ਰੇਪ ਇਹਦੇ ਇਸ ਤਰ੍ਹਾਂ ਵਿੱਚ ਥੋੜਾ ਜਿਹਾ ਡੈਸ਼ ਤੇ ਕੇ ਕਿਰਪਛੇ ਨਹੀਂ ਕਹਿਣਾ ਕ੍ਰੇਪਛੇ ਜਨਮ ਜਨਮ ਕੇ ਕਿਲਵਿਕ ਮਾਲ ਭਰਿਆ ਮਿਲ ਸੰਗਤ ਕਰ ਪ੍ਰਭ ਹਨਛੇ ਰਹਾਉ ਤੁਮਰਾ ਜਨ ਜਾਤ ਅਵਜਾਤਾ ਹਰ ਜਪਿਓ ਪਤਿਤ ਪਵੀਛੇ ਹਰ ਕੀਓ ਸਗਲ ਭਵਨ ਤੇ ਉਪਰ ਹਰ ਸੋਭਾ ਹਰ ਪ੍ਰਭ ਦੇਨ ਛੇ ਜਾਤ ਅਜਾਤ ਕੋਈ ਪ੍ਰਾਪਤਿ ਆਵੈ ਸਭ ਪੂਰੇ ਮਾਨਸ ਤਿਨ ਛੇ ਸੇ ਧਨ ਵੱਡੇ ਵੱਡ ਪੂਰੇ ਹਰ ਜਨ ਜੇਨ ਹਰ ਧਾਰਿਓ ਹਰ ਔਰ ਛੇ ਜੇ ਧਨ ਵੱਡੇ ਵੱਡ ਇਥੇ ਠਮਕ ਪੂਰੇ ਹਰ ਜਨ ਇਥੇ ਵਿਸਰਾਮ ਹੈ ਜੇਨ ਹਾਰ ਧਾਰਿਓ ਹਰ ੁਰਛੇ ਹਾਮ ਕੀ ਡੇਟੀ ਮ ਬਹੁਤ ਅਤ ਭਾਰੀ ਹਰ ਧਾਰ ਕਿਰਪਾ ਪ੍ਰਭ ਮਿਲ ਸੇ ਜਨ ਨਾਨਕ ਗੁਰ ਪਾਇਆ ਹਰ ਟੂਠੇ ਜਨ ਨਾਨਕ ਗੁਰ ਪਾਇਆ ਹਰ ਟੂਠੇ ਹਾਮ ਕੀਏ ਪਤਿਤ ਪਵਿਛੇ ਬਸੰਤ ਡੋਲ ਮਹੱਲਾ ਚੌਥਾ ਮੇਰਾ ਇੱਕ ਖਿਨ ਮਨੁਆ ਰਹਿ ਨਾ ਸਕੈ ਨਿਤ ਹਰ ਹਰ ਨਾਮ ਰਤ ਗੀਦੇ ਮੇਰਾ ਇੱਕ ਖਿਨ ਮਨੁਆ ਰਹਿ ਨਾ ਸਕੈ ਇਥੇ ਵਿਸ਼ਰਾਮ ਨਿਤ ਹਰ ਹਰ ਨਾਮ ਗੀਦੇ ਜੋ ਬਾਰਿਕ ਰਸਕ ਪਰਿਓ ਥਾਨ ਮਾਤਾ ਜੋ ਬਾਰਿਕ ਰਸਕ ਪਰਿਓ ਥਾਨ ਮਾਤਾ ਇਹ ਥਾਨ ਨਹੀਂ ਕਹਿਣਾ ਥਾਨ ਪੋਲਾ ਬੋਲਣਾ ਥਾਨ ਕਾਡੇ ਬਿਲਲ ਬਲੀਦੇ ਗੋਬਿੰਦ ਜੀਓ ਮੇਰੇ ਮਾਨ ਤਾਨ ਨਾਮ ਹਰ ਬੀਦੇ ਵੱਡਾ ਭਾਗ ਗੁਰ ਸਤਗੁਰ ਪਾਇਆ ਵਿਚ ਕਾਇਆ ਨਗਰ ਹਰ ਸੀਦੇ ਰਹਾਉ ਜਾਣ ਕੇ ਸਾਸ ਸਾਸ ਹੈ ਜੀਤੇ ਹਰ ਬਿਰਹ ਪ੍ਰਭੂ ਹਰ ਬੀਦੇ ਜੋ ਜਲ ਕਮਲ ਪ੍ਰੀਤ ਆਤਪਾਰੀ ਜੋ ਜਲ ਕਮਲ ਪ੍ਰੀਤ ਆਤਪਾਤੀ ਬੇਨ ਜਲ ਦੇਖੇ ਸੁਕਲੀਦੇ ਜਾਨ ਜਪਿਓ ਨਾਮ ਨਰੰਜਨ ਨਰਹਰ ਉਪਦੇਸ਼ ਗੁਰੂ ਹਰ ਪ੍ਰੀਦੇ ਜਨਮ ਜਨਮ ਕੀ ਹਉ ਮੈਂ ਮਲ ਨਿਕਸੀ ਹਰ ਅੰਮ੍ਰਿਤ ਹਰ ਜਲ ਨੀਦੇ ਹਮਰੇ ਕਰਮ ਨਾ ਵਿਚਰੋ ਠਾਕੁਰ ਮਰੇ ਕਰਮ ਨਾ ਵਿਚਰੋ ਠਾਕੁਰ ਤੂੰ ਮੈ ਪੈ ਰਖੋ ਆਪਣੀਦੇ ਹਰ ਭਾਵੈ ਸੁਣ ਬਿਨੋ ਬੇਨਤੀ ਜਨ ਨਾਨਕ ਸਰਨ ਪਵੀਦੇ ਹਰ ਭਾਵੈ ਸੁਣ ਬਿਨੋ ਬੇਨਤੀ ਬਿਨੋ ਜਨ ਨਾਨਕ ਸਰਨ ਪਵੀਦੇ ਸਿਰਿ ਸਹਜ ਪਾਠੀ ਸੇਵਾ ਸਿਰਿ ਸਹਜ